कितना माल रोड पे?
ਪਾਣੀ ਗੋਡੇ ਗੋਡੇ ਪਾਣੀ ਹੈ ਜੀ।
अच्छा, तो ए,
ਬੁਰਾ ਹਾਲ ਹੈ, ਬੰਦ ਹੋ ਗਏ ਸਕੂਟਰੀਆਂ, ਮੋਟਰਸਾਈਕਲ ਸਾਰੇ ਬੰਦ ਹੋ ਰਹੇ।
तो बंद हो रहे हैं। ਹਾਂਜੀ ਭਾਈ।
ਲੋਕ ਕਹਿੰਦੇ ਬਰਸਾਤ ਨਹੀਂ ਹੁੰਦੀ, ਅੱਜ ਤਾਂ ਹੀ ਫੱਟੇ ਚੱਕਦੇ ਜਮਾ।
ਅੱਛਾ, ਬਾਰਿਸ਼ ਵਾਹਵਾ ਹੋ ਗਈ।
ਬਹੁਤ ਜ਼ਿਆਦਾ ਬਾਰਿਸ਼ ਹੋ ਗਈ ਜੀ, ਬਹੁਤ ਜ਼ਿਆਦਾ।
ਬੰਦ ਹੋ ਗਿਆ ਬਾਈ ਜੀ ਮੋਟਰਸਾਈਕਲ?
ਹਾਂ, ਮੋਟਰਸਾਈਕਲ ਬੰਦ ਹੋ ਗਿਆ ਤੇ ਪਲੱਗ ਪਲੁੱਗ 'ਚ ਪਾਣੀ ਪੈ ਗਿਆ, ਪਾਣੀ ਬਾਹਲਾ ਸੀਗਾ। ਹੋਰ।
ਮੋਟਰਸਾਈਕਲ, ਕਿਉਂਕਿ ਮੋਟਰਸਾਈਕਲ ਵੀ ਕੀ ਕਰਨ, ਬਾਰਿਸ਼ ਜ਼ਿਆਦਾ ਤੇਜ਼ ਆ, ਬਾਰਿਸ਼ ਹੋਈ ਬਹੁਤ ਆ, ਬਹੁਤ ਔਖਾ ਲੋਕਾਂ ਨੂੰ ਹੋ ਰਿਹਾ ਕਿਉਂਕਿ ਬਾਰਿਸ਼ ਕਰਕੇ ਸਕੂਟਰੀਆਂ, ਮੋਟਰਸਾਈਕਲ ਬੰਦ ਹੋ ਰਹੇ ਆ, ਅੱਗਾਂ ਦੇ ਵਿੱਚ ਪਾਣੀ ਪੈ ਜਾਂਦਾ, ਸਲੈਂਸਰਾਂ ਦੇ ਵਿੱਚ ਪਾਣੀ ਪੈ ਜਾਂਦਾ, ਇਸ ਕਰਕੇ ਲੋਕ ਪਰੇਸ਼ਾਨ ਆ।
ਲਾ ਦਿੱਤੇ ਆ।
ਪਾਣੀ ਕਿੰਨਾ ਕੁ ਹੈ? ਬਹੁਤ
ਬਹੁਤ ਜ਼ਿਆਦਾ ਹੋ ਗਿਆ ਵੀ।
ਬਾਰਿਸ਼ ਜ਼ਿਆਦਾ ਪਈ ਹੈ ਕਿ
ਬਾਗੀ ਜ਼ਿਆਦਾ ਹੋ ਗਈ ਅੱਜ, ਪਾਣੀ ਬਹੁਤ ਜ਼ਿਆਦਾ ਹੈ ਪਿੱਛੇ।
ਤਾਂ ਬਹੁਤ ਜ਼ਿਆਦਾ ਪਾਣੀ ਆ, ਗੱਡੀਆਂ ਵੀ, ਤੇ ਲੋਕ ਬੜੇ ਪਰੇਸ਼ਾਨ ਹੋ ਰਹੇ ਆ ਕਿਉਂਕਿ ਵਹੀਕਲ ਆ ਜਿਹੜੇ ਟੂ ਵੀਲਰ ਤਾਂ ਬੰਦ ਹੋ ਜਾਂਦੇ ਆ, ਫੋਰ ਵੀਲਰ ਆ ਜਿਹੜੇ ਚੱਲ ਰਹੇ ਆ ਇਸ ਟਾਈਮ।
ਆਇਓ ਆਇਓ ਆਇਓ, ਦੇਖੋ, ਦੇਖ ਸਕਦੇ ਹੋ ਜੀ।
ਬਈ ਕਿੰਨਾ ਕੁ ਕਿੰਨਾ ਕੁ ਬਾਰਿਸ਼ ਕਿੰਨੀ ਕੁ ਪਈ ਆ?
ਬਹੁਤ ਮੀਂਹ ਆਈ ਬਹੁਤ। ਦੇਖ ਸਕਦੇ ਹੋ ਤੁਸੀਂ ਬਠਿੰਡੇ ਦਾ ਵਿਕਾਸ ਕੀ ਹਾਲ ਹੋ ਚੁੱਕਿਆ, ਸੀਵਰ ਸਾਰੇ ਬੰਦ ਪਏ ਆ ਤੇ ਆਹ ਦੇਖ ਸਕਦੇ ਹੋ ਤੁਸੀਂ ਬਠਿੰਡੇ ਦਾ ਵਿਕਾਸ, ਕਿੰਨਾ ਕਿੰਨਾ ਪਾਣੀ ਆ ਤੇ ਪਬਲਿਕ ਦੇਖੋ ਕਿਵੇਂ ਪਰੇਸ਼ਾਨ ਹੋ ਰਹੀ ਆ। ਆ ਤੁਸੀਂ ਦੇਖ ਸਕਦੇ ਹੋ ਕੀ ਹਾਲ ਆ ਮੋਟਰਸਾਈਕਲ ਵਾਲਿਆਂ ਦਾ, ਦੇਖ ਸਕਦੇ ਹੋ ਕੀ ਹਾਲ ਹੋਇਆ ਵਾ। ਅਸੀਂ ਮਸਾਂ ਤੁਰ ਕੇ ਆਏ ਆ, ਦੇਖ ਸਕਦੇ ਹੋ ਕਿਵੇਂ ਸਾਈਕਲ ਵਾਲੇ ਕਿਵੇਂ, ਦੇਖੋ ਕੀ ਹਾਲ ਆ ਬਠਿੰਡੇ ਦਾ।
ਬਹੁਤ ਪੂਰਾ ਸਵਾਦ ਆ ਬਾਬੇ ਆਨੰਦ ਆ ਬਾਬੇ ਪੂਰਾ ਯਾਰ, ਪੂਰਾ ਆਨੰਦ,
ਬੁਰਾ ਹਾਲ ਆ ਬਈ। ਪੂਰਾ ਆਨੰਦ ਬਾਬੇ ਯਾਰ। ਤੜਕੇ
ਤਾਂ ਲੋਕ ਹੈਂ?
ਬਹੁਤ ਬੁਰਾ ਹਾਲ ਆ ਪਿੱਛੇ ਬਾਈ।
ਤਾਂ ਬੁਰਾ ਹਾਲ ਆ, ਲੋਕ ਕਹਿੰਦੇ ਬਾਈ ਆ ਗੱਡੀਆਂ ਦੇ ਪੱਟਿਆ ਗਿਆ, ਬੰਪਰ ਪੱਟਿਆ ਗਿਆ।
ਬਹੁਤ ਟੁਕਾ, ਬਹੁਤ ਟੁਕਾ ਭਾਈ, ਬੰਪਰ ਦੇਖ ਲਓ ਪੱਟਿਆ ਗਿਆ।
ਭਾਈ ਬੜਾ ਪਾਣੀ ਹੈ
ਭਾਈ ਬਣ ਕੇ ਕਾਲਾ ਬਠਿੰਡਾ।
ਹੈਂ ਪਾਣੀ
ਪਾਣੀ ਪੂਰਾ ਨਜ਼ਾਰੇਦਾਰ ਹੈ।
ਅੱਛਾ।
ਬੇਕਾਰ ਸਿਸਟਮ ਹੈ ਸਾਰਾ ਬਠਿੰਡੇ ਦਾ। ਪਾਣੀ ਦੇਖੋ ਤੁਸੀਂ ਕਿੰਨਾ ਹੈ। ਹੈ ਕੋਈ ਇਹਦੇ ਹੱਲ ਕੋਈ ਪਾਣੀ ਦਾ?
ਚਾਰੇ ਪਾਸੇ ਲੋਕ ਆ ਜਿਹੜੇ, ਕਿਸੇ ਦਾ ਐਕਟਿਵਾ, ਕਿਸੇ ਦਾ ਮੋਟਰਸਾਈਕਲ ਤਾਂ ਪਾਣੀ ਦੇ ਵਿੱਚ ਖੜ ਗਏ। ਤਾਂ ਲੋਕ ਆ ਬੜੇ ਖੱਜਲ ਖੁਆਰ ਹੋ ਰਹੇ ਆ, ਦੁਖੀ ਹੋ ਰਹੇ ਆ, ਕਿਉਂਕਿ ਬਾਰਿਸ਼ ਦੇ ਕਰਕੇ ਪਾਣੀ ਭਰ ਗਿਆ ਰੋਡ ਦੇ ਉੱਪਰ। ਤੇ ਹਾਲ ਦੇਖ ਲਓ ਤੁਸੀਂ, ਲੋਕਾਂ ਦਾ ਬਹੁਤ ਬੁਰਾ ਹਾਲ ਆ ਜੀ। ਤਾਂ ਦੇਖੋ ਕਿੰਨੇ ਲੋਕ ਪਰੇਸ਼ਾਨ ਹੋ ਰਹੇ ਆ। ਬਾਈ ਜੀ, ਕਿੰਨਾ ਕਿ ਸਕੂਟਰੀ ਬੰਦ ਹੋ ਗਈ?
ਬੰਦ ਹੋ ਗਈ ਸਕੂਟੀ ਜੀ।
ਅੱਛਾ, ਕਿੰਨਾ ਕੁ ਪਾਣੀ ਭਰਿਆ ਹੋਇਆ ਜਿਹੜਾ?
ਬਹੁਤ ਪਾਣੀ ਹੈ ਜੀ, ਐਂਡ ਤੱਕ ਮਾਲ ਰੋਡ ਤੇ ਪੂਰਾ ਭਰਾ।
ਅੱਛਾ, ਐਂਡ ਤੱਕ ਪਾਣੀ। ਤੇ ਪੂਰਾ ਦਿਲ ਲੱਗਦਾ ਵੀ ਚੰਡੀਗੜ੍ਹ ਵਰਗਾ ਨਜ਼ਾਰਾ ਹੈਗਾ, ਚੰਡੀਗੜ੍ਹ ਵਰਗਾ।
ਪੂਰਾ ਆਨੰਦ ਹੈ ਬਾਰਿਸ਼ ਦਾ, ਵਧੀਆ ਆਇਆ ਬਹੁਤ। ਪੂਰਾ ਪੂਰਾ ਪੂਰਾ।
ਅੱਛਾ, ਡਲ ਝੀਲ ਵਾਲਾ।
ਹਾਂਜੀ ਹਾਂਜੀ, ਪੂਰਾ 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 ਸ਼ਿਮਲੇ ਦਾ ਆਨੰਦ ਹੈ।
ਹਾਂਜੀ, ਪੂਰਾ ਪੂਰਾ ਸ਼ਿਮਲੇ ਦਾ ਆਨੰਦ ਲੈ ਰਹੇ ਆ ਜੀ। ਤਾਂ ਕਈ ਲੋਕ ਆ ਪੂਰਾ ਆਨੰਦ ਮਾਣ ਰਹੇ ਆ ਤੇ ਕਈ ਲੋਕ ਬੇਬਸ ਦੁਖੀ ਆ, ਲੋਕ ਪਰੇਸ਼ਾਨ ਆ, ਜਿਵੇਂ ਆ ਵੀਰ ਆਏ ਆ। ਬਾਈ ਜੀ, ਕਿੱਥੋਂ ਚੱਲ ਕੇ ਆਏ ਹੋ?
ਜੀ ਕਲੈਣੀ ਔਰ ਪਾਣੀ ਬਹੁਤ ਜ਼ਿਆਦਾ ਭਰਾ ਯਾਰ, ਬਹੁਤ ਜ਼ਿਆਦਾ ਬਾਰਿਸ਼ ਆ,
ਪਾਣੀ ਕਿੰਨਾ ਕੁ? ਬਾਰਿਸ਼ ਜ਼ਿਆਦਾ, ਪਰੇਸ਼ਾਨ। ਰਿਕਸ਼ਾ ਨਹੀਂ ਆਇਆ?
ਪਰੇਸ਼ਾਨ ਬਹੁਤ ਜ਼ਿਆਦਾ।
ਰਿਕਸ਼ਾ ਜਾਂ
ਰਿਕਸ਼ੇ ਵਾਲਾ ਕੋਈ ਨਹੀਂ ਰੋਕਦਾ ਜੀ, ਕੋਈ ਰੋਕ ਨਹੀਂ ਰਿਹਾ ਰਿਕਸ਼ਾ ਜੀ, ਰੋਕੇ ਹੀ ਨਹੀਂ ਗਈ ਨਾ ਜੀ, ਰੋਕੇ ਨਹੀਂ ਜੀ, ਬਹੁਤ ਹੱਥ ਦਿੱਤੇ ਜੀ।
ਹੈ ਰਿਕਸ਼ਾ ਕੋਈ ਮਿਲਿਆ ਨਹੀਂ? ਮਿਲਿਆ ਨਹੀਂ ਕੋਈ ਰਿਕਸ਼ੇ ਵਾਲਾ ਨਹੀਂ ਮਿਲਿਆ?
ਗੋਡਿਆਂ ਤੱਕ ਪਾਣੀ ਆ ਜੀ।
ਗੋਡਿਆਂ ਤੱਕ ਪਾਣੀ ਆ। ਬਾਕੀ ਲੋਕ ਪਰੇਸ਼ਾਨ ਹੋ ਰਹੇ ਆ, ਬੱਚੇ, ਔਰਤਾਂ, ਤਾਂ ਲੋਕ ਆ ਜਿਹੜੇ, ਕਿਉਂਕਿ ਰਿਕਸ਼ੇ ਵਾਲੇ ਵੀ ਜਵਾਬ ਦੇ ਜਾਂਦੇ ਆ, ਪਾਣੀ ਦੇ ਵਿੱਚ ਨਹੀਂ ਜਾ ਸਕਦੇ। ਤੇ ਵੀਰ ਆ ਸਮਾਨ ਆਪਦਾ ਚੱਕ ਕੇ ਜਿਹੜੇ ਪੈਦਲ ਹੀ ਆ ਰਹੇ ਆ। ਤੇ ਬੁਰਾ ਹਾਲ ਆ ਲੋਕਾਂ ਦਾ, ਪਰੇਸ਼ਾਨ ਆ, ਕਿਉਂਕਿ ਬਾਰਿਸ਼ ਵੀ ਤੇਜ਼ ਸੀ, ਬਾਰਿਸ਼ ਵੀ ਜ਼ਿਆਦਾ ਮੋਟੀ ਕਣੀ ਦਾ ਮੀਂਹ ਪਿਆ, ਇਸ ਕਰਕੇ ਪਾਣੀ ਆ ਜਿਹੜਾ ਕਾਫੀ ਦੇਰ ਬਾਅਦ ਜਿਹੜਾ ਮਾਲ ਰੋਡ ਤੇ ਪਾਣੀ ਦੇਖਣ ਨੂੰ ਮਿਲ ਰਿਹਾ, ਭਰਿਆ ਹੋਇਆ ਮਾਲ ਰੋਡ। ਲੋਕ ਪਰੇਸ਼ਾਨ ਹੋ ਰਹੇ ਆ ਫੈਮਿਲੀ ਨਾਲ, ਜਿਨ੍ਹਾਂ ਦੇ ਮੋਟਰਸਾਈਕਲ, ਐਕਟਿਵਾ ਜਿਹੜੇ ਆ ਪਾਣੀ ਦੇ ਵਿੱਚ ਬੰਦ ਹੋ ਗਏ ਆ, ਤਾਂ ਲੋਕ ਪੈਦਲ ਹੀ ਉੱਥੇ ਹੀ ਐਕਟਿਵਾ ਛੱਡ ਕੇ, ਮੋਟਰਸਾਈਕਲ ਛੱਡ ਕੇ ਆ ਰਹੇ ਆ। ਤਾਂ ਆ ਕਰੰਟ आ सकता है बेटा, बेटा इसको हाथ ना लगाना, खंबे को, खंबे को हाथ नहीं लगाना।
ਤੇ ਆਹ ਦੇਖੋ ਤੁਸੀਂ, ਵਹੀਕਲ ਬੰਦ ਹੋ ਚੁੱਕੇ ਪਾਣੀ ਦੇ ਵਿੱਚ, ਕਿੰਨਾ ਮਾਲ ਰੋਡ ਤੇ ਪਾਣੀ ਭਰਿਆ ਪਿਆ।
ਤੇ ਲੋਕਾਂ ਦੇ ਮੋਟਰਸਾਈਕਲ ਵੀ ਚਾਹੇ ਉਹ ਬੋਲਟ ਹੋਵੇ, ਪਰ ਇਸ ਮੌਕੇ ਸਾਰੇ ਫੇਲ ਆ ਜੀ। ਤਾਂ ਸਿਰਫ ਗੱਡੀਆਂ ਹੀ ਜਾ ਸਕਦੀਆਂ। ਬਾਈ ਜੀ, ਕੀ ਕਿੰਨਾ ਕੁ ਪਾਣੀ ਆ ਬਾਰਿਸ਼?
ਬਹੁਤ ਜੀ, ਬਹੁਤ ਬੁਰਾ ਹਾਲ ਹੈ। ਗੱਡੀਆਂ, ਬਾਈਕ ਸਾਰੇ ਇੱਕਦਮ ਦੋ ਮਿੰਟਾਂ 'ਚ ਹੀ, ਪੰਜ ਸੱਤ ਮਿੰਟਾਂ 'ਚ ਹੀ ਡੁੱਬ ਗਏ ਜੀ ਬਸ। ਬਹੁਤ ਹੀ ਜ਼ਿਆਦਾ ਰੇਨ।
ਅੱਛਾ, ਗੱਡੀ ਆ ਗਈ ਵਧੀਆ?
ਹਾਂਜੀ ਹਾਂਜੀ, ਗੱਡੀ ਤਾਂ ਇੱਕ ਵਾਰੀ ਆ ਗਈ ਵਧੀਆ ਜੀ। ਠੀਕ।
ਤੇ ਪਹਿਲੇ ਨਾਲ ਦੀ ਨਾਲ
ਸ਼ਰਮਾ ਲਾਈਵ ਚੱਲ ਰਿਹਾ, ਸ਼ਰਮਾ ਜੀ।
ਤਾਂ ਦੇਖੋ, ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਸ਼੍ਰੀ ਹਨੂਮਾਨ ਚੌਂਕ ਦੀਆਂ, ਜਿੱਥੇ ਲੋਕ ਬੜੇ ਖੱਜਲ ਖੁਆਰ ਹੋ ਰਹੇ ਆ ਬਾਰਿਸ਼ ਪੈਣ ਨਾਲ। ਜਲ ਜੀਵਨ ਹਜੇ ਵੀ ਬਾਰਿਸ਼ ਹੈ ਜਿਹੜੀ ਸ਼ੁਰੂ ਹੋ ਗਈ।